ਇੱਕ ਵਾਰ ਫਿਰ ਤੋਂ ਮੌਸਮ ਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਪੰਜਾਬ ਦੇ ਮੌਸਮ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਸ ਵੇਲੇ ਦੀਆਂ ਲਾਈਵ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪੰਜਾਬ ਨੂੰ ਜਿਹੜਾ ਉੱਤਰੀ ਪੱਛਮੀ ਸਿਸਟਮ ਪ੍ਰਭਾਵਿਤ ਕਰ ਰਿਹਾ, ਤਕਰੀਬਨ ਆਪਾਂ ਨੂੰ ਕੱਲ੍ਹ ਜਾਂ ਅੱਜ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਮੌਸਮ ਸਾਫ਼ ਹੀ ਦੇਖਣ ਨੂੰ ਮਿਲਿਆ, ਉਸ ਦਾ ਅਸਰ ਨਾ ਦੇ ਬਰਾਬਰ ਦੇਖਣ ਨੂੰ ਮਿਲਿਆ। ਤਕਰੀਬਨ ਆਪਾਂ ਨੂੰ ਆਉਂਦੇ ਘੰਟਿਆਂ ਦੇ ਵਿੱਚ ਇਹ ਸਿਸਟਮ ਦਾ ਅਸਰ ਦੇਖਣ ਨੂੰ ਮਿਲ ਸਕਦਾ ਹੈ। ਮੌਸਮ ਵਿਭਾਗ ਨੇ ਤਕਰੀਬਨ ਅਲਰਟ ਜਾਰੀ ਕਰ ਦਿੱਤੇ ਗਏ ਹਨ। 14, 15, 16 ਨੂੰ ਤਕਰੀਬਨ ਹਲਕੇ ਦਰਮਿਆਨੇ ਟੁੱਟਵੇਂ ਰੂਪ ਦੇ ਵੀ ਮੀਂਹ ਦੇਖਣ ਨੂੰ ਮਿਲ ਸਕਦੇ ਹਨ। ਜੇਕਰ ਆਪਾਂ ਅੱਜ ਦੀ ਗੱਲ ਕਰੀਏ, ਤਕਰੀਬਨ ਇਹ ਸਿਸਟਮ ਅੱਜ ਰਾਤ ਤੋਂ ਐਕਟੀਵੇਟ ਹੁੰਦਾ ਦਿਖਾਈ ਦੇਗਾ। ਗੁਰਦਾਸਪੁਰ, ਤਲਵਾੜਾ, ਟਾਂਡਾ ਇਹਨਾਂ ਇਲਾਕਿਆਂ ਵਿੱਚ, ਉੱਪਰਲੇ ਇਲਾਕਿਆਂ ਦੇ ਵਿੱਚ ਆਪਾਂ ਨੂੰ ਹਲਕੇ ਦਰਮਿਆਨੇ ਮੀਂਹ ਦੇ ਛਰਾਟੇ ਤੇ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ ਸਵੇਰ ਦੇ ਪਹਿਲੇ ਘੰਟਿਆਂ ਤੋਂ। ਪਰ ਜੇਕਰ ਗੱਲ ਕਰੀਏ, ਇਸ ਤੋਂ ਇਲਾਵਾ ਇਹ ਸਿਸਟਮ ਬਹੁਤੇ ਪੱਧਰ 'ਤੇ ਪ੍ਰਭਾਵਿਤ ਨਹੀਂ ਕਰੇਗਾ। ਜੇਕਰ ਆਪਾਂ ਆਉਂਦੇ ਘੰਟਿਆਂ ਦੀ ਗੱਲ ਕਰੀਏ, ਤਕਰੀਬਨ ਆਪਾਂ ਨੂੰ ਸਵੇਰ ਦੇ ਪਹਿਲੇ ਘੰਟਿਆਂ ਦੇ ਵਿੱਚ ਇੱਧਰ ਬਠਿੰਡਾ ਹੋ ਗਿਆ, ਫਰੀਦਕੋਟ ਹੋ ਗਿਆ, ਸੰਗਰੂਰ ਦੇ ਇਲਾਕੇ ਹੋ ਗਏ, ਗੁਰਦਾਸਪੁਰ ਹੋ ਗਿਆ, ਤਲਵਾੜਾ ਹੋ ਗਿਆ, ਇਹਨਾਂ ਇਲਾਕਿਆਂ ਵਿੱਚ ਇਸ ਸਿਸਟਮ ਦਾ ਅਸਰ ਦੇਖਣ ਨੂੰ ਮਿਲੇਗਾ। ਟੁੱਟਵੇਂ ਤੌਰ 'ਤੇ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ। ਜੇਕਰ ਅਗਲੇ ਘੰਟਿਆਂ ਦੀ ਗੱਲ ਕਰੀਏ, ਇਹ ਸਿਸਟਮ ਇੱਧਰ ਮਲੋਟ, ਫਰੀਦਕੋਟ ਵਾਲੇ ਇਲਾਕਿਆਂ ਨੂੰ, ਸੈਂਟਰਲ ਪੰਜਾਬ ਦੇ ਇਲਾਕਿਆਂ ਨੂੰ, ਮੋਗਾ ਹੋ ਗਿਆ, ਮਲੇਰਕੋਟਲਾ ਹੋ ਗਿਆ, ਇਹਨਾਂ ਇਲਾਕਿਆਂ ਨੂੰ ਕਵਰ ਕਰੇਗਾ। ਅੰਮ੍ਰਿਤਸਰ ਤੇ ਗੁਰਦਾਸਪੁਰ ਦੇ ਕੁਝ ਇਲਾਕਿਆਂ ਦੇ ਵਿੱਚ ਆਪਾਂ ਨੂੰ ਹਲਕੇ ਦਰਮਿਆਨੇ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ। ਉਸ ਤੋਂ ਬਾਅਦ ਜੇਕਰ ਗੱਲ ਕਰੀਏ, ਅੱਗੇ ਦੀ ਗੱਲ ਕਰੀਏ, ਦੁਪਹਿਰੀ ਆਪਾਂ ਨੂੰ ਤਕਰੀਬਨ 2 ਵਜੇ ਟੁੱਟਵੇਂ ਤੌਰ 'ਤੇ ਬੱਦਲਵਾਈ, ਮੀਂਹ ਵਾਲੇ ਬੱਦਲ ਆਪਾਂ ਨੂੰ ਦੇਖਣ ਨੂੰ ਮਿਲ ਸਕਦੇ ਹਨ। ਬਠਿੰਡਾ ਹੋ ਗਿਆ, ਫੂਲ ਹੋ ਗਿਆ, ਮੋਗੇ ਦੇ ਕੁਝ ਇਲਾਕੇ ਹੋ ਗਏ, ਬਾਕੀ ਅੰਮ੍ਰਿਤਸਰ ਦੇ ਇਲਾਕੇ ਹੋ ਗਏ, ਪੱਟੀ ਦੇ ਕੁਝ ਇਲਾਕਿਆਂ ਵਿੱਚ ਆਪਾਂ ਨੂੰ ਹਲਕੀ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ। ਜੇਕਰ ਆਪਾਂ ਤਕਰੀਬਨ ਆਉਂਦੇ ਰਾਤ ਦੀ ਗੱਲ ਕਰੀਏ, ਤਕਰੀਬਨ ਇਸ ਸਿਸਟਮ ਦਾ ਅਸਰ ਮੁੱਖ ਤੌਰ 'ਤੇ ਆਪਾਂ ਨੂੰ ਅੰਮ੍ਰਿਤਸਰ, ਪੱਟੀ, ਗੁਰਦਾਸਪੁਰ ਦੇ ਇਲਾਕਿਆਂ ਦੇ ਵਿੱਚ, ਇੱਧਰ ਮਲੇਰਕੋਟਲਾ, ਸੰਗਰੂਰ, ਪਟਿਆਲਾ ਦੇ ਵਿੱਚ ਦੇਖਣ ਨੂੰ ਮਿਲ ਸਕਦਾ ਹੈ। ਬਾਕੀ ਜੇਕਰ ਆਪਾਂ ਅੱਗੇ ਰਾਤ ਦੀ ਗੱਲ ਕਰੀਏ, ਤਕਰੀਬਨ ਇਹ ਸਿਸਟਮ ਆਪਾਂ ਨੂੰ ਪੂਰੇ ਪੰਜਾਬ ਦੇ ਵਿੱਚ ਕਵਰ ਕਰਦਾ ਹੋਇਆ ਦਿਖਾਈ ਦੇਗਾ। ਟੁੱਟਵੇਂ ਤੌਰ 'ਤੇ ਮੀਂਹ ਦੇ ਛਰਾਟੇ ਦੇਖਣ ਨੂੰ।